ਮੈਂ ਦਰਬਾਰੀ ਲਾਲ MC, ward number 22 Gurdaspur. ਮੇਰੀ ਭਾਣਜੀ ਦਾ ਸ਼ਾਦੀ ਹੋਣੀ ਸੀ ਕਪੂਰਥਲਾ। ਕੱਲ੍ਹ ਅਸੀਂ ਉੱਥੇ ਗਏ ਹਾਂ ਸ਼ਗਨ ਲਾਉਣ ਵਾਸਤੇ। ਜਦੋਂ ਸ਼ਗਨ ਲਾਉਣ ਵਾਸਤੇ ਗਏ ਹਾਂ ਤੇ ਸ਼ਗਨ ਦੇ ਜਦੋਂ ਲਾਉਣ ਲੱਗੇ ਨਾ, ਉਸ ਟਾਈਮ ਦੇ ਉੱਤੇ ਇੱਕ ਲੜਕੀ ਆਈ ਆ ਬਾਹਰੋਂ। ਉਹਨੇ ਆ ਕੇ ਤੇ ਮੁੰਡੇ ਦਾ ਹੱਥ ਪਰਾਂ ਕਰਕੇ ਰਿੰਗ ਵਾਲਾ ਤੇ ਉਹਦੇ ਚਪੇੜ ਮਾਰ ਦਿੱਤੀ ਆ। ਇਸ ਤਰ੍ਹਾਂ ਕਰਕੇ ਕੰਮ ਚੱਲਦਾ ਰਿਹਾ। ਉਸ ਤੋਂ ਅੱਗੇ ਜਿਹੜਾ ਕੰਮ ਹੈ ਇਹ ਬੰਦ ਹੋ ਗਿਆ ਤੇ ਰੌਲਾ ਪੈ ਗਿਆ ਬਹੁਤ ਜ਼ਿਆਦਾ। ਤੇ ਉਹ ਲੜਕੀ ਨੂੰ ਅਸੀਂ, ਉਹ ਕੁੱਟਣ ਮਾਰਨ ਨੂੰ ਫਿਰਦੇ ਸੀਗੇ, ਆਪਾਂ ਉਹ ਲੜਕੀ ਦੀ ਬਾਂਹ ਫੜ ਕੇ ਤੇ ਇੱਕ ਕਮਰੇ 'ਚ ਉਹਨੂੰ ਖੜ ਕੇ ਤੇ ਉਹਨੂੰ ਸਾਰੀ ਗੱਲ ਪੁੱਛੀ ਆ। ਉਹਨੇ ਦੱਸਿਆ ਵੀ ਇਹਦੀ ਮੇਰੇ ਨਾਲ 2021 ਤੋਂ, 18 ਤੋਂ ਗੱਲ ਚੱਲਦੀ ਪਈ, 21 'ਚ ਇਹਨੇ ਮੇਰੇ ਨਾਲ ਅੰਗੇਜਮੈਂਟ ਕੀਤੀ ਆ। ਉਹਨੇ ਸਾਰੀ ਆਪਣੇ ਵੀਡੀਓਜ਼, ਆਪਣੀਆਂ ਸਾਰੀਆਂ ਫੋਟੋਆਂ ਇਹ ਸਾਨੂੰ ਦੱਸੀਆਂ। ਉਹਦੇ ਬਾਰੇ ਨਾਲ ਇਹ ਨਾ ਸਾਨੂੰ ਕਹਿ ਕਹਾ ਕੇ ਵੀ ਚਲੋ ਤੁਸੀਂ ਜਾਓ ਅਮਨ ਸ਼ਾਂਤੀ ਨਾਲ ਤੇ ਫਿਰ ਕੱਲ੍ਹ ਤੁਹਾਡੇ ਨਾਲ ਗੱਲ ਉੱਥੇ ਆ ਕੇ ਕਰਾਂਗੇ। ਅੱਜ ਇੱਥੇ ਇੰਤਜ਼ਾਰ ਕਰ ਰਹੇ ਹਾਂ ਤੇ ਕੋਈ ਇੱਥੇ ਸਾਡੇ ਕੋਲ ਅਜੇ ਤੱਕ ਪਹੁੰਚਿਆ ਨਹੀਂ। ਹਾਂਜੀ। ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਇਹਦਾ ਇਨਸਾਫ ਮਿਲਣਾ ਚਾਹੀਦਾ ਜੀ। ਜਿਹੜਾ ਸਾਡਾ ਖਰਚਾ ਹੋਇਆ, ਵੇਖੋ, ਮਨੋਹਰ ਪੈਲਸ ਦੇ ਵਿੱਚ ਕੈਟਰਿੰਗ ਆ ਸਾਡੀ, ਉਹਦੇ ਵੀ ਬਹੁਤ ਜ਼ਿਆਦਾ ਸਾਡਾ ਖਰਚਾ ਹੋਇਆ ਤੇ 15 ਤੋਂ 16 ਲੱਖ ਰੁਪਈਆ ਸਾਡਾ ਜਿਹੜਾ ਇਹ ਖਰਚਾ ਆ ਚੁੱਕਾ ਆ। ਤੇ ਅਸੀਂ ਇਹੋ ਚਾਹੁੰਦੇ ਹਾਂ ਵੀ ਸਾਨੂੰ ਇਹਦਾ ਇਨਸਾਫ ਦਵਾਇਆ ਜਾਏ। ਇਹੋ ਜਿਹੇ ਬੰਦੇ ਜਿਹੜੇ ਗਲਤ ਅਨਸਰ ਨੇ, ਇਹਨਾਂ ਨੂੰ ਸਖਤ ਤੋਂ ਸਖਤ ਇਹਨਾਂ ਦੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਇਹ ਅਸੀਂ ਮੰਗ ਕਰਦੇ ਹਾਂ ਜੀ। ਮੁੰਡੇ ਵਾਲੇ ਕਪੂਰਥਲੇ ਦੇ। ਪੰਕਜ ਕੁਮਾਰ, ਪੰਕਜ ਕੁਮਾਰ ਸਨ of Satpal. Pankaj Kumar son of Bains, Pankaj Kumar Bains ਤੇ ਪਿਤਾ ਦਾ ਨਾਂ ਸਤਪਾਲ।